ਦੇਖੋ, ਕਈ ਵਾਇਰਲ videos ਵੀ ਜਾ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਦੋਨੋਂ ਬੰਦਿਆਂ ਦੀ ਝੜਪ ਕੋਈ ਧਰਮ ਪ੍ਰਚਾਰ ਨੂੰ ਲੈ ਕੇ ਹੋ ਰਹੀ ਹੈ।
ਉਹਨਾਂ ਨੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੀਆਂ ਸੀ ਚਰਚ ਬੰਦ ਕਰਨ ਦੇ ਲਈ, ਸੇਵਾ ਬੰਦ ਕਰਨ ਦੇ ਲਈ। ਔਰ ਕੱਲ ਮੈਂ ਬਸ ਮੇਰੇ ਭਰਾ ਦੇ ਨਾਲ ਉਹਨਾਂ ਨੇ ਆਪਣੀ ਗੱਡੀ ਲਾਈ ਸੀ, ਭਰਾ ਨਾਲ ਮਾੜੀ ਮੋਟੀ ਬਹਿਸ ਹੋਈ, ਮੈਂ ਆਪਣੇ ਭਰਾ ਨੂੰ ਲੈਣ ਗਿਆ ਔਰ ਉਹਨੇ ਉਸੇ ਕਰਕੇ ਉਹਨਾਂ ਨੇ ਸੇਵਾ ਦੇ ਕਰਕੇ ਮੇਰੇ ਤਲਵਾਰਾਂ ਮਾਰੀਆਂ ਨੇ।
ਇਹਦਾ ਉਹਨਾਂ ਦੋਵਾਂ ਭਰਾਵਾਂ ਨੂੰ ਲੱਗੀਆਂ, ਇੱਕ ਤੇ ਬਾਂਹ ਵੱਢੀ ਗਈ, ਇੱਕ ਦੀ ਛਾਤੀ ਤੇ ਇੱਥੇ ਮਾਰੀ ਕਿਰਪਾਨ।
ਉੱਥੋਂ ਵੀ ਮੇਰੇ ਛੋਟੇ ਭਰਾ ਨੂੰ ਵੀ ਸੱਟਾਂ ਲੱਗੀਆਂ, ਉੱਥੋਂ ਵੀ ਜਵਾਬ ਦੇਤਾ ਆ ਕਿ ਚੰਡੀਗੜ੍ਹ ਲੈ ਕੇ ਜਾਓ। ਤੇ ਦੱਸੋ ਕਿੱਥੇ ਸਾਡਾ ਇਨਸਾਫ ਹੈ? ਕਿਤੇ ਕੋਈ ਕਾਰਵਾਈ ਨਹੀਂ ਹੁੰਦੀ ਵੀ ਸਾਡੀ। ਤੇ ਹੁਣ ਮੈਂ ਚਾਹੁੰਦੀ ਹਾਂ ਕਿ ਸਾਡਾ ਜਿਹੜਾ ਕੇਸ ਹੈ ਉਹ ਦਰਜ ਕੀਤਾ ਜਾਵੇ ਤੇ ਜਿਹੜੇ ਜਿਹਨੇ ਚਾਰ ਬੰਦੇ ਆ ਉਹਨਾਂ ਨੂੰ ਫੜਿਆ ਜਾਵੇ ਤੇ ਉਹਨਾਂ ਤੇ ਪਰਚਾ ਕੀਤਾ ਜਾਵੇ।
ਨਾ ਮੈਂ ਇੱਥੇ ਕੰਮ ਕਰਦਾ ਨਾ ਕੁਛ, ਤੂੰ ਐਵੇਂ ਗਾਲਾਂ ਕੱਢੀ ਜਾਂਦਾ।
ਅਸੀਂ ਤਾਂ ਅੱਗੇ ਦੁਖੀ ਭਰਾਵਾ, ਵੇ ਹੱਥ ਜੋੜਦੇ ਤੇਰੇ ਅੱਗੇ।
ਓਏ ਆ ਜਾ ਇੱਧਰ, ਮੇਰੀ ਸੁਣ ਗੱਲ, ਤੂੰ ਆਨਾ ਵਾ ਨਾ, ਮੇਰੀ ਗੱਲ ਸੁਣ। ਤੂੰ ਕਹਿਣ ਡਿਆ ਕਿ ਇੱਥੋਂ ਨਿਬੜ ਲਈਏ, ਫਿਰ ਤੇਰੇ ਨਾਲ ਨਿਬੜ ਲੈਂਦੇ ਆ। ਕੀ ਨਿਬੜਨਾ ਹੀ? ਮੇਰੇ ਮੈਂ ਹੱਥ ਜੋੜੇ ਤੇਰੇ ਗਾੜੀ, ਭਰਾ ਭਰਾਵਾ।
ਮਾੜੇ ਬੰਦੇ
ਨਾ ਮੈਂ ਇੱਥੇ ਕੰਮ ਕਰਦਾ, ਠੀਕ ਹੈ?
ਉਹ ਨਾ ਅਸੀਂ ਤੈਨੂੰ ਕਦੋਂ ਆਖਣਾ ਯਾਰ, ਯਾਰ ਅਸੀਂ ਤੇਰੇ ਕਰੀ ਹੱਥ ਜੋੜ।
ਉਹ ਯਾਰ ਉਹ ਬੰਦੇ ਨੇ ਗਾਲ ਕੱਢਤੀ ਯਾਰ।
ਉਹ ਭਰਾ, ਮੈਂ ਤਾਂ ਤੈਨੂੰ ਆਖਣਾ ਜੋ ਗੱਲ ਕਰਨੀ ਤੂੰ ਬਾਹਰ ਜਾ ਕੇ ਜਿੱਦਾਂ ਮਰਜ਼ੀ ਭਰਾ ਕਰ ਲਈ।
ਗੱਲ ਨੂੰ ਮੈਂ ਕੋਈ ਨਹੀਂ ਕਰਨੀ ਬਾਈ, ਉਹਨੇ ਗਾਲਾਂ ਕੱਢੀਆਂ, ਵੇਖ ਲੈ ਤੇਰੇ ਸਾਹਮਣੇ ਕੱਢੀਆਂ ਨਾ।
ਯਾਰ, ਗਾਲ ਕਿਹਨੇ ਕੱਢੀ ਯਾਰ?
ਯਾਰ ਤੂੰ ਭਾਈ ਤੇਰੀ ਗੱਲ ਹੀ ਕਿੱਦਾਂ ਯਾਰ, ਤੂੰ ਝੂਠ ਮਾਰੀ ਜਾਂਦਾ।
ਗੱਲ ਹੋਈ ਹੈ ਜੀ ਇੱਥੇ ਆਪਣਾ ਜਿਹੜੇ ਦੋ ਬੰਦਿਆਂ ਨੂੰ
ਦੇਖੋ, ਕਈ ਵਾਇਰਲ videos ਵੀ ਜਾ ਰਹੀਆਂ ਨੇ ਜਿਹਦੇ ਵਿੱਚ ਕਿਹਾ ਜਾ ਰਿਹਾ ਹੈਗਾ ਕਿ ਇਹ ਦੋਨੋਂ ਬੰਦਿਆਂ ਦੀ ਝੜਪ ਕੋਈ ਧਰਮ ਪ੍ਰਚਾਰ ਨੂੰ ਲੈ ਕੇ ਹੋ ਰਹੀ ਹੈ। ਇਹ ਜਿੱਥੇ ਅਸੀਂ ਖੜੇ ਹਾਂ ਇੱਥੇ ਹੀ ਵਾਕਿਆ ਹੈਗਾ ਤੇ ਇੱਥੇ ਤੁਸੀਂ ਦੇਖ ਰਹੇ ਹੈਗੇ ਹੋ ਕਿ ਭੀੜੀਆਂ ਗਲੀਆਂ ਨੇ। ਇੱਕ ਸਾਈਡ ਤੋਂ ਜਦ ਇੱਕ ਮੋਟਰਸਾਈਕਲ ਰਿਕਸ਼ਾ ਤੇ ਦੂਜੀ ਸਾਈਡ ਤੋਂ ਜਦ ਇੱਕ ਸੈਡਾਨ ਗੱਡੀ ਆਈ ਤੇ ਉਹ ਦੋਨੋਂ ਆਪਸ 'ਚ ਭਿੜ ਗਈਆਂ। ਇਸ ਨੂੰ ਲੈ ਕੇ ਇਹਨਾਂ ਦੀ ਇੱਥੇ ਲੜਾਈ ਝਗੜਾ ਹੋਇਆ।
ਕਹਿ ਰਹੇ ਹੋ ਕਿ ਪ੍ਰਚਾਰ ਪ੍ਰਚੂਰ ਕਰਕੇ ਇਹਨੂੰ ਲੈ ਕੇ ਹੋਇਆ ਜੀ।
ਮੈਂ ਸਾਰੇ ਨਾਗਰਿਕਾਂ ਤੇ ਮੀਡੀਆ ਨੂੰ ਬੇਨਤੀ ਕਰਦੀ ਹਾਂ ਕਿ ਆਪਣੀ ਰਿਸਪੌਂਸਿਬਿਲਿਟੀ ਨਿਭਾਉਂਦੇ ਹੋਏ ਇਹਦਾ ਜਿਹੜਾ ਟਰੂਥ ਹੈਗਾ ਇਸ ਇਨਸੀਡੈਂਟ ਦਾ ਉਹਨੂੰ ਦਰਸਾਉਣ। ਇਹ ਜਿਵੇਂ ਅਸੀਂ ਜਿੱਥੇ ਅਸੀਂ ਖੜੇ ਹੈਗੇ ਆ ਇੱਥੇ ਹੀ ਲਾਂਘੇ ਨੂੰ ਲੈ ਕੇ ਇੱਥੇ ਲੜਾਈ ਝਗੜਾ ਹੋਇਆ। ਇਹਦੇ ਵਿੱਚ ਧਰਮ ਪ੍ਰਚਾਰ ਵਾਲਾ ਐਂਗਲ ਕੋਈ ਨਹੀਂ ਹੈ। ਇੱਥੇ ਪੁਲਿਸ ਪਾਰਟੀ ਮੌਕੇ ਤੇ ਹੈ, ਜਿਹੜੇ ਆਂਢੀ ਗੁਆਂਢੀ ਵੀ ਨੇ ਉਹਨਾਂ ਤੋਂ ਸਾਰਿਆਂ ਦੀ ਤਸਦੀਕ ਕੀਤੀ ਗਈ ਹੈ ਤੇ ਅਸੀਂ CCTV footage ਵੀ ਖੰਗਾਲ ਕੇ ਇਹਦੀ ਜੜ ਤੱਕ ਪਹੁੰਚਾਂਗੇ।
ਮੈਡਮ, ਉਹ ਦਰਖਾਸਤ ਦੇ ਕੇ ਆਏ ਪਹਿਲੇ ਆਪਣੇ ਜਾ ਕੇ?
ਉਹ ਸਾਰਾ ਜੀ ਅਸੀਂ ਵੈਰੀਫਾਈ ਕਰ ਰਹੇ ਹੈਗੇ ਹਾਂ। ਅਜੇ ਪੁਲਿਸ ਪਾਰਟੀ ਮੌਕੇ ਤੇ ਹੈ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ।
ਕਿੰਨੇ ਬੰਦਿਆਂ ਨੂੰ?
ਅਜੇ ਫਿਲਹਾਲ ਇੱਕ ਦੀ ਸਾਨੂੰ ਇੰਟੀਮੇਸ਼ਨ ਆਈ ਹੈ।
ਕਹਿੰਦੇ ਕਿ ਨਾਮ ਇੱਕ ਦੋ ਬੰਦਿਆਂ ਦੇ ਜ਼ਖਮੀ ਹੋਏ, ਇੱਕ ਨੂੰ ਅਮਨਦੀਪ ਰੈਫਰ ਕੀਤਾ ਗਿਆ ਤੇ ਇੱਕ ਸਮਾਣਾ।
ਅਜੇ ਅਸੀਂ ਮੌਕਾ ਦੇਖਣ ਆਏ ਹਾਂ, ਉਹ ਤੋਂ ਬਾਅਦ ਅਸੀਂ ਹਸਪੀਟਲ ਜਾ ਕੇ ਬਣਦੀ ਕਾਰਵਾਈ ਕਰਾਂਗੇ।
ਸਰ, ਕੀ ਮਸਲਾ ਦੱਸੋ?
ਅੱਜ ਬਹੁਤ ਹੀ ਮੰਦਭਾਗੀ ਘਟਨਾ ਇੱਕ ਅੱਜ ਅੰਮ੍ਰਿਤਸਰ ਜਿਹੜੀ ਸੁਲਤਾਨਪੁਰ ਪਿੰਡ ਵਿਖੇ ਹੋਈ ਆ। ਸਾਡੇ Pastor ਜੀ ਬੜੀ ਸ਼ਾਂਤੀ ਦੇ ਨਾਲ ਪਰਮੇਸ਼ਵਰ ਦੀ ਸੇਵਾ ਕਰਦੇ ਸੀ, ਚਰਚ ਲਗਾਉਂਦੇ ਸੀ ਆਪਣੇ ਘਰ, ਔਰ ਉਹਨਾਂ ਦੇ ਘਰ ਦੇ ਲਾਗੇ ਚੰਦ ਸ਼ਰਾਰਤੀ ਉਹਨਾਂ ਨੇ ਬਹੁਤ ਹੀ ਬੁਰੀ ਤਰ੍ਹਾਂ ਅੱਜ ਇਹਨਾਂ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਔਰ ਬਾਰ-ਬਾਰ ਇਹੀ ਕਹਿ ਰਹੇ ਸੀ ਕਿ ਜੇਕਰ ਤੁਸੀਂ ਇੱਥੇ ਚਰਚ ਲਗਾਇਆ, ਜੇਕਰ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਵਚਨਾਂ ਦੇ ਨਾਲ ਕਿਸੇ ਨੂੰ ਤੁਸੀਂ ਸੁਣਾਏ ਵਚਨ, ਤੇ ਤੁਹਾਨੂੰ ਅਸੀਂ ਜਿਹੜਾ ਜਾਨੋਂ ਮਾਰ ਦੇਣਾ। ਸੋ ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ, ਜਿਹਦੇ ਕਰਕੇ ਅੱਜ ਵੀ ਇਹਨਾਂ ਨੇ ਇੱਕ ਬਹਾਨਾ ਬਣਾ ਕੇ ਇਹ ਦੋ ਭਰਾਵਾਂ ਦੇ ਉੱਪਰ ਬਹੁਤ ਹੀ ਹਮਲਾ ਜਿਹੜਾ ਤੇਜ਼ ਧਾਰ ਨਾਲ ਕੀਤਾ।
ਤੁਹਾਡੇ ਹੀ ਆ?
ਇੱਕ ਮਿੰਟ ਭਾਜੀ, ਇੱਕ ਮਿੰਟ। ਨਾਲ ਨਾਲ ਹੋ ਜਾਓ ਨਾਲ। ਬਾਬੂ ਜੀ।
ਉਹਨਾਂ ਨੇ ਆਉਣਾ ਉਹ ਨਹੀਂ ਆਉਣਾ ਉਹਨਾਂ ਨੇ।
ਇੱਧਰ। ਅੱਛਾ।
ਇਹ ਫੋਟੋ ਬਣਾ ਇੱਕ ਮਿੰਟ।
ਇਹ ਗੁਰਦੀਪ ਹੈ, ਗੁਰਜੀਤ ਆ ਰਿਹਾ, ਉਹਨਾਂ ਦਾ ਭਰਾ।
ਕੋਈ ਨਹੀਂ, ਕੋਈ ਨਹੀਂ।
ਇਹਨਾਂ ਦਾ ਭਰਾ ਛੋਟਾ।
ਨਾਲ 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 ਫੋਟੋ ਕਰੀ ਜਾਓ ਨਾ, ਨਾਲ ਫੋਟੋ ਇੱਥੋਂ ਫੋਟੋ ਹੋਈ ਜਾਣੀ।
ਫੋਟੋ ਕਿੱਥੋਂ ਹੋਈ ਹੈ?
ਥੱਲੇ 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 ਇੱਥੇ। ਹਾਂ ਹਾਂ ਹਾਂ, ਵੀਡੀਓ।
ਨਾਲ ਫੋਟੋ। ਕਰਾਓ ਫਿਰ।
ਔਰ ਸਾਹਮਣੇ ਪਾਸੇ ਬਹੁਤ ਸਾਰੀ।
ਜਾਣ ਦੋ ਪਾਪਾ।
ਯਾਰ ਨਾਲ ਹੋ ਜਾਓ, ਕੀ ਹੋ ਗਿਆ, ਘਬਰਾਉਂਦੇ ਕਿਉਂ? ਚਲੋ ਠੀਕ।
ਠੀਕ ਹੈ, ਆਓ ਜੌਨ ਜੀ ਇੱਧਰ ਆਓ। ਦੱਸ ਕੇ ਨਾਂ ਦੱਸ ਕੇ ਕੀ ਮਸਲਾ ਸਾਰਾ ਹੋਇਆ? ਸਾਹਮਣੇ ਸਾਹਮਣੇ ਸਾਹਮਣੇ।
ਮੈਂ Pastor ਗੁਰਜੀਤ ਆ, ਮੰਦਰ ਵਾਲੇ ਪਲਾਟ ਸ਼ਿਵਾਜੀ ਕੋਲ ਸੇਵਾ ਕਰਦਾ 10 ਸਾਲ ਤੋਂ, ਔਰ ਉਹਨਾਂ ਨੇ ਅੱਗੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੀਆਂ ਸੀ ਚਰਚ ਬੰਦ ਕਰਨ ਦੇ ਲਈ, ਸੇਵਾ ਬੰਦ ਕਰਨ ਦੇ ਲਈ। ਔਰ ਕੱਲ੍ਹ ਮੈਂ ਬਸ ਮੇਰੇ ਭਰਾ ਦੇ ਨਾਲ ਉਹਨਾਂ ਨੇ ਆਪਣੀ ਗੱਡੀ ਲਾਈ ਸੀ, ਭਰਾ ਨਾਲ ਮਾੜੀ ਮੋਟੀ ਬਹਿਸ ਹੋਈ, ਮੈਂ ਆਪਣੇ ਭਰਾ ਨੂੰ ਲੈਣ ਗਿਆ ਔਰ ਉਹਨੇ ਗੁੱਸੇ ਕਰਕੇ, ਉਹਨਾਂ ਨੇ ਸੇਵਾ ਦੇ ਕਰਕੇ ਮੇਰੇ ਤਲਵਾਰਾਂ ਮਾਰੀਆਂ ਨੇ, ਤਾਂ ਕਿ ਇਹ ਬੰਦਾ ਇੱਥੇ ਸੇਵਾ ਕਰਦਾ ਵਾ, ਕਿਤੇ ਤੂੰ ਇੱਥੇ ਚਰਚ ਨਹੀਂ ਲਾਉਣਾ, ਤੂੰ ਛੱਡ ਕੇ ਚੱਲ ਜਾ ਇਲਾਕਾ, ਸੇਵਾ ਬੰਦ ਕਰ ਦੇ।
ਕਿੰਨੇ ਬੰਦੇ ਆਏ?
6-7 ਜਣੇ।
ਪਹਿਲਾਂ ਵੀ ਕਹਿੰਦੇ
ਰੰਜਿਸ਼ ਕੋਈ ਨਹੀਂ, ਇਸੇ ਕਰਕੇ ਸੇਵਾ ਕਰਕੇ ਹੀ ਕਹਿੰਦੇ ਤੂੰ ਸੇਵਾ ਬੰਦ ਕਰ ਦੋ।
ਕੀ ਉਹਨਾਂ ਦੇ ਨਾਮ ਜਾਣਦੇ?
ਨਾਮ ਉਹਨਾਂ ਦਾ ਮੇਨ ਉਹਨਾਂ ਦਾ ਅਵਤਾਰ ਸਿੰਘ ਜਿਹੜਾ ਉਹਨਾਂ ਦਾ ਪਿਓ ਆ, ਬਾਕੀ ਦਾ ਮੁੰਡਾ ਇੱਕ ਅੱਗੂ, ਇੱਕ ਨਿਸ਼ਾਨ ਹੈ ਰਫੜੀ ਦਾ ਗੁੱਡਾ।
ਕੀ ਮੰਗ ਕੀ ਕਰ ਰਹੇ ਹੋ?
ਮੈਂ ਮੰਗ ਕਰਦਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਉਹਨਾਂ ਲੋਕਾਂ ਨੂੰ ਰੱਬ ਦਾ ਪ੍ਰਚਾਰ ਕਰਨ ਤੋਂ ਨਾ ਰੋਕ ਸਕਣ।
ਨਾਮ ਤੁਹਾਡਾ ਤੇ ਕੀ ਗੱਲ ਹੋਈ ਇੱਥੇ?
ਮੇਰਾ ਨਾਮ ਸੁਰਿੰਦਰ ਸਿੰਘ ਜੀ।
ਹਾਂਜੀ, ਕਿਹੜੀ ਜਗ੍ਹਾ, ਕਿਹੜਾ ਇਲਾਕਾ?
ਇਹ ਮੰਦਰ ਵਾਲੇ ਪਲਾਟ ਆ, ਸੰਧੂ ਕਲੋਨੀ ਦੇ ਅਗਲੇ 4 ਨੰਬਰ ਗਲੀ। ਤੇ ਇੱਥੇ ਮੁੰਡੇ ਨੇ ਗੱਡੀ ਲਿਆ ਕੇ ਖਿਲਾਰੀ ਆ ਲੰਘਣ ਵਾਸਤੇ, ਤੇ ਨਿਹੰਗ ਦੀ ਗੱਡੀ ਉੱਥੇ ਖਲੋਤੀ, ਨਿਹੰਗ ਉਹਨਾਂ ਨਾਲ ਲੜਨ ਡਿਆ ਪਹਿਲੇ। ਤੇ ਫਿਰ ਮੁੜ ਕੇ ਉਹਨੂੰ ਆਂਦਾ ਵੀ, ਉਹ ਆਂਦਾ, ਬਾਬਾ ਜੀ ਛੇਤੀ ਕਰੋ, ਗੱਡੀ ਪਰੇ ਕਰੋ, ਮੈਂ ਜਾਣਾ ਜਲਦੀ ਕੰਮ ਤੇ। ਤੇ ਉਹ ਆਂਦਾ ਵੀ ਤੈਨੂੰ ਛੇਤੀ, ਅਸੀਂ ਗੱਡੀ ਨਹੀਂ ਪਰੇ ਕਰਨੀ।
ਕਿਹਨਾਂ ਨੇ ਕਿਹਾ?
ਨਿਹੰਗ ਹੋਣਾਂ ਨੇ ਕਿਹਾ ਵੀ ਅਸੀਂ ਗੱਡੀ ਨਹੀਂ ਪਰੇ ਕਰਨੀ ਤੇ ਤੈਨੂੰ ਜਲਦੀ ਤੇ ਲੈ ਜਾ। ਉਹ ਆਂਦਾ ਮੈਂ ਦੀ ਜਾਣਾ, ਮੇਨ ਸੜਕ ਹੈ, ਕਿੱਧਰ ਦੀ ਜਾਣਾ। ਇਸੇ ਗੱਲ ਤੋਂ ਸਾਰੀ ਲੜਾਈ ਹੋ ਗਈ।
ਕਿੰਨੇ ਬੰਦਿਆਂ ਸੱਟਾਂ ਲੱਗੀਆਂ?
ਇਹਦਾ ਉਹਨਾਂ ਦੋਵਾਂ ਭਰਾਵਾਂ ਨੂੰ ਲੱਗੀਆਂ, ਇੱਕ ਦੇ ਬਾਂਹ ਵੱਢੀ ਗਈ, ਇੱਕ ਦੀ ਛਾਤੀ ਤੇ ਇੱਥੇ ਮਾਰੀ ਕਿਰਪਾਨ।
ਹਾਲੇਲੂਇਆ। Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਜਿਵੇਂ ਕਿ ਮੈਂ ਪਹਿਲਾਂ ਵੀ ਤੁਹਾਡੇ ਨਾਲ ਕੱਲ੍ਹ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਇੱਕ Pastor ਦੇ ਉੱਤੇ ਜੋ ਕਿ ਕੁਝ ਨਿਹੰਗਾਂ ਦੇ ਵੱਲੋਂ ਹਮਲਾ ਕੀਤਾ ਗਿਆ। ਔਰ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਤੁਸੀਂ ਪੂਰੀ ਵੀਡੀਓ ਨੂੰ ਵੀ ਦੇਖਿਆ ਔਰ ਉਹਨਾਂ ਨਿਹੰਗਾਂ ਖਿਲਾਫ ਜੋ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੁਆਰਾ ਜੋ ਕਿ ਪਰਚਾ ਦਰਜ ਕਰਵਾ ਦਿੱਤਾ ਗਿਆ। ਔਰ ਉਹ ਜਿੰਨੇ ਵੀ ਸ਼ਰਾਰਤੀ ਅਨਸਰ ਸੀ, ਜਿਨ੍ਹਾਂ ਨੇ ਵੀ ਇਹ ਹਮਲਾ ਕੀਤਾ, ਉਹਨਾਂ ਦੇ ਖਿਲਾਫ ਰਿਪੋਰਟ ਪਰਚਾ ਦਰਜ ਕਰਵਾ ਕੇ ਉਹਨਾਂ ਨੂੰ ਜੋ ਕਿ ਗ੍ਰਿਫਤਾਰ ਵੀ ਕਰ ਲਿਆ ਗਿਆ। ਔਰ ਕਿਉਂਕਿ ਤੁਸੀਂ ਜਾਣਦੇ ਹੋ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਹਮੇਸ਼ਾ ਹੀ ਮਸੀਹ ਲੋਕਾਂ ਦੇ ਲਈ, ਪਰਮੇਸ਼ਰ ਦੇ ਦਾਸਾਂ ਦੇ ਲਈ ਅੱਗੇ ਹੁੰਦੀ ਹੈ, ਉਹਨਾਂ ਦੀ ਹੈਲਪ ਦੇ ਲਈ ਅੱਗੇ ਹੁੰਦੀ ਹੈ। ਔਰ ਅੱਜ ਵੀ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੇ ਠੋਸ ਕਦਮ ਚੁੱਕ ਕੇ ਉਹਨਾਂ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਇਆ। ਵੀਡੀਓ ਨੂੰ ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। God bless.